ਕਿਹੜੇ ਟਰੈਕਟਰ में पड़ता है जी?
ये जी मैसी है एक, वो बाहर देश चला गया, ਉਹਨੇ ਪਾਇਆ ਸੀ।
ਉਹ ਜੋ ਬਾਹਰਲਾ ਟਰੈਕਟਰ ਆ, ਉਹ ਜੋ ਉਹਨਾਂ ਦੇ ਪਾਸ ਆਇਆ ਤਾਂ।
हाँ जी, ਬਾਹਰ ਦੇਸ਼ ਹੁੰਦਾ। हाँ जी हाँ जी।
ਤੇ ਜਿਵੇਂ ਇਹ ਟਾਇਰ ਆ ਗਿਆ ਆਪਣਾ, ਵੀ ਇਹ ਕਾਹਦੇ ਚ ਪੈਂਦਾ?
ਇਹ ਵੀ ਟਰੈਕਟਰ ਮੂਰਲਾ ਹੈ ਜੀ।
ਇਹ ਮਤਲਬ ਫਰੰਟ ਤੇ ਪਊਗਾ?
ਹਾਂਜੀ, ਸਤਾਰਾਂ ਚੌਵੀ,
ਇਹ ਉਹਨਾਂ ਵਾਸਤੇ ਲਿਆ। ਤੁਸੀਂ ਇਹ ਟਾਇਰ ਦੇਖੋ ਵੀ ਕਿਹੋ ਕਿਹੋ ਜਿਹੇ ਪਏ ਨੇ, ਛੋਟੇ ਹੋ ਗਏ ਜਿਵੇਂ ਆਹ ਫੋਟੋ ਦੇ ਹੋ ਗਏ, ਫੋਰ ਬਾਈ ਫੋਰ ਵਾਲੇ ਆਹ ਚੜਾਈ ਦੇ ਵਿੱਚ ਆ ਗਏ। ਇਹ ਰੇਡੀਅਲ ਦੇ ਵਿੱਚ ਨੇ। ਆਹ ਤੁਸੀਂ ਦੇਖ ਸਕਦੇ ਹੋ ਟਾਇਰ।
ਬਾਈ ਹੈਦਰਾਬਾਦ ਵੀ ਪਏ ਅਗਲੇ ਕੇ।
ਕੋਈ ਮੇਰਾ ਵੀ ਛੋਟਾ ਕਿਸਾਨ ਹੁੰਦਾ ਮੇਰੇ ਵਰਗਾ, ਜਿਵੇਂ ਹੁਣ ਮੇਰੇ ਕੋਲ ਪੰਜ ਛੇ ਕਿੱਲੇ ਦੀ ਖੇਤੀ ਹੈ, ਤਾਂ ਜਿਵੇਂ ਰਬੜਾ ਪੰਜ ਟਾਇਰ ਹੋਏ ਨੇ। ਅਸਲੀ ਪਰ ਜੀ ਸਵਾਗਤ ਤੁਹਾਡਾ ਆਪਣੇ ਜ਼ਿੰਦਗੀ ਦੇ ਵਿੱਚ। ਪਿਆਰੇ ਵੀਰੋ, ਅੱਜ ਆਪਾਂ ਖੜੇ ਆ ਪਟਿਆਲਾ ਟਾਇਰਸ ਤੇ। ਉਰੇ ਵੀਰੋ ਕੋਲ ਟਰੈਕਟਰਾਂ ਦੇ ਬੜੇ ਬੜੇ ਟਾਇਰ ਮਿਲਦੇ ਨੇ, ਜਿਹੜੇ ਆਪਣੇ ਮੋਡੀਫਾਈ ਦੇ ਸ਼ੌਕੀਨ ਨੇ ਬੰਦੇ, ਉਹਨਾਂ ਵਾਸਤੇ ਸਪੈਸ਼ਲੀ ਇਹ ਵੀਡੀਓ ਆ। ਪਹਿਲਾਂ ਗੱਡੀ ਨੀਵਾ ਮਰਾ ਆਹ ਆਹ ਟਾਇਰ ਚੈੱਕ ਚੈੱਕ ਕਰਾ ਦੇ। ਪਹਿਲਾਂ ਟਾਇਰ ਦੇਖੋ, ਮੈਂ ਕਹਿੰਦਾ ਵੀ ਬੰਦਾ ਰੋਟੀ ਖਾ ਕੇ ਟਾਇਰ ਹਲਾਊਗਾ ਤਾਂ ਹਿੱਲੂਗਾ ਵੀ ਐਡੇ ਐਡੇ ਟਾਇਰ ਪਏ ਨੇ। ਇੱਧਰ ਮਰਾਮੜੀ ਆ, ਤੁਸੀਂ ਐਂ ਦੇਖ ਲਓ ਵੀ ਮੈਂ ਕਹਿੰਦਾ ਪੱਚੀ ਛੱਬੀ ਇੰਚ ਆ, ਤੁਸੀਂ ਦੇਖ ਲਓ, ਸਾਢੇ ਬਾਈ ਇੰਚ ਦਾ ਟਾਇਰ ਆ ਚੌੜਾ।
ਸਾਢੇ ਬਾਈ ਇੰਚੀ ਹੈ।
ਤੇ ਇੱਧਰ ਤੁਹਾਨੂੰ ਨਿਗਾਹ ਮਰਾਉਣੇ ਆ। ਆਲਾ ਵੀ ਐਂ ਦੇਖ ਲਓ ਵੀ ਮੈਂ ਕਹਿੰਦਾ ਵੀ ਝੋਟੇ ਹੀ ਨੇ, ਝੋਟੇ ਦੇ ਉੱਪਰ ਜਿਵੇਂ ਸਾਰਾ ਝੋਟੇ ਨੂੰ ਦੱਬ ਦੇਵੇ ਵੀ ਇਹੋ ਜਿਹਾ ਟਾਇਰ ਪਏ ਨੇ ਉਹਦੇ। ਵਧੀਆ ਸਮਾਰ ਕੇ ਨਿਗਾਹ ਮਰਾ ਦੇ, ਫਿਰ ਆਪਾਂ ਕਰਾਉਣੇ ਆ ਬਾਈ ਨਾਲ ਗੱਲ ਤੇ ਤੁਹਾਨੂੰ ਦਿਖਾਉਂਦਾ ਜੀ ਕੀ ਹਿਸਾਬ ਕਿਤਾਬ ਇਹਨਾਂ ਦਾ ਤੇ ਕਾਹਦੇ ਕਾਹਦੇ ਦੇ ਟਾਇਰ ਟਾਇਰ ਪੈਂਦੇ ਨੇ ਤੇ ਜਿਹੜੇ ਵੀ ਟਰੈਕਟਰ ਪੈਣਗੇ, ਟਰੈਕਟਰ 'ਚ ਪੈਣਗੇ ਜਾਂ ਗੱਡੀਆਂ ਦੇ ਵਿੱਚ ਪੈਣਗੇ, ਆਪਾਂ ਸਾਰੀ ਗੱਲਬਾਤ ਕਰਵਾਉਂਦੇ ਆ ਬਾਈ ਨਾਲ। ਬਾਈ, ਸਵਾਗਤ ਹੈ ਆਪਣੇ ਚੈਨਲ 'ਤੇ।
हाँ जी।
ਇਹ ਆਪਣੇ ਕੋਲ ਕਿਤਨੇ ਕਿਤਨੇ ਨੰਬਰ ਦੇ ਟਾਇਰ ਮਿਲ ਜਾਂਦੇ ਨੇ?
आप जो कहोगे जी वो बयालीस नंबर तक मिल जाएगा। ये देखो जी, बयालीस नंबर है, ठीक है, बीस बयालीस नंबर।
ਇਹ ਵੀਹ ਬਿਆਲੀ ਸਾਹਿਬ ਇਹ ਟਰੈਕਟਰ ਦਾ ਪੈਂਦਾ ਹੈ?
हाँ जी, ट्रैक्टर में ਪੈਂਦਾ है जी।
ਕਿਹੜੇ ਟਰੈਕਟਰ में पड़ता है जी?
ये जी मैसी है एक, वो बाहर देश चला गया, ਉਹਨੇ ਪਾਇਆ ਸੀ।
ਉਹ ਜੋ ਬਾਹਰਲਾ ਟਰੈਕਟਰ ਆ, ਉਹ ਜੋ ਉਹਨਾਂ ਦੇ ਪਾਸ ਆਇਆ ਤਾਂ।
हाँ जी, ਬਾਹਰ ਦੇਸ਼ ਹੁੰਦਾ। हाँ जी हाँ जी।
ਇਹ ਪੈਂਦਾ ਬਾਹਰ ਦੇ ਜਿਹੜੇ ਬੜੇ ਬੜੇ ਟਰੈਕਟਰ ਆਪਣੇ ਹੁੰਦੇ ਥੋੜਾ ਚਾਰ ਚਾਰ ਸੌ ਐਚ ਪੀ ਦੇ ਹਨਾ, ਉਹਨਾਂ ਦੇ ਵਿੱਚ ਵੀ ਅਗਰ ਮੇਰੇ ਭਰਾ ਕੋਲ ਟਾਇਰ ਜਿਵੇਂ ਆਪਣੇ ਲੋਕਲ ਹੁੰਦਾ ਹੌਲੈਂਡ ਆ ਗਏ, ਉਹਦੇ ਵਿੱਚ ਹੀ ਪੈਂਦੇ ਹੋਣਗੇ।
हाँ जी। हाँ,
ਇਹ ਬੜੇ ਟਾਇਰ ਨੇ ਜਿਹੜੇ, ਇਹ ਕਿੰਨੇ ਬਿਆਲੀ ਨੰਬਰ ਤੇ?
ये ਅਠੱਤੀ नंबर है।
ਇਹ ਬਿਆਲੀ, ਇਹ ਅਠੱਤੀ, ਪਰਲਾ?
ਪਰਲਾ वो है जी, ये ਅਠੱਤੀ नंबर, अठारह ਅਠੱਤੀ।
ਇਹ ਦੋਵੇਂ ਅਠੱਤੀ ਨੇ ਹੈਂ।
ये दोनों बीस ਅਠੱਤੀ है, ये अठारह ਅਠੱਤੀ।
ਇਹ ਵੀਹ ਅਠੱਤੀ, ਅਠਾਰਾਂ ਅਠੱਤੀ।
हाँ जी।
ਇਹ ਪੈਂਦੇ ਨੇ ਬਾਹਰ ਜਿਹੜੇ ਆਪਣਾ ਬੜੇ ਟਰੈਕਟਰ ਨੇ ਉਹਨਾਂ ਦੇ ਵਿੱਚ।
हाँ जी, ये बाहर देश है।
ਜਿਵੇਂ ਇਹ ਟਾਇਰ ਆ ਗਿਆ,
ये मॉडिफाई वाला है सोलह तीस, सोलह तीस।
ਇਹ ਆਪਣਾ ਜਿਹੜਾ ਵਾ ਜਿਵੇਂ ਮੋਡੀਫਾਈ ਕਰਦੇ ਨੇ ਟਰੈਕਟਰ ਹਨਾ, ਜਿਵੇਂ ਨੀਸੂ ਦੇਖਵਾਲ ਉਹਨਾਂ ਕੋਲ ਉਹ ਚੀਜ਼ ਆ।
हाँ जी, तीस नंबर। हाँ हाँ हाँ,
ਤੇ ਜਿਵੇਂ ਇਹ ਕਿੰਨਾ ਨੰਬਰ ਆ ਟਰੈਕਟਰ, ਕਿੰਨੇ ਇੰਚ ਚੌੜਾ ਹੈ?
ये तीस नंबर, तीस।
ਇਹ ਤੀਹ ਇੰਚ ਚੌੜਾ ਹੈ।
ये ਪੈਂਹਠ इंची है।
ਨਹੀਂ, ਇਹ ਜਿਵੇਂ ਜੈਸੇ ਇਸ ਤਰ੍ਹਾਂ ਕਿਤਨੀ ਇੰਚ ਚੌੜਾਈ ਹੈ ਇਸਕੀ?
इसकी
ਹੋ ਗਈ ਹੈ ਨਾ बीस ਇੰਚ ਕੇ ਲਗਭਗ?
भी हाँ हाँ जी, लगभग।
ਵੀਹ ਇਹ ਵੀਰੋ ਵੀਹ ਇੰਚ ਚੌੜਾ ਟਾਇਰ ਆ, ਵੀਹ ਇੰਚ ਲਗਭਗ ਮੰਨ ਕੇ ਚੱਲੋ। ਤੇ ਜਿਵੇਂ ਇਹ ਟਾਇਰ ਆ ਗਿਆ ਆਪਣਾ ਵੀ, ਇਹ ਕਾਹਦੇ ਚ ਪੈਂਦਾ ਹੈ?
ये भी ट्रैक्टर मूरला है जी।
ਇਹ ਮਤਲਬ ਫਰੰਟ ਤੇ ਪਊਗਾ?
हाँ जी, सतारह चौबीस।
ਇਹ ਇਹ ਸਤਾਰਾਂ ਇੰਚ ਚੌੜਾ, ਸਤਾਰਾਂ ਚੌਵੀ ਨੰਬਰ ਟਾਇਰ ਆ ਵੀਰੋ। ਇਹ ਵੀਹ ਨੰਬਰ ਜੀ ਆਪਣੇ ਨੀਤੂ ਦੇਖ ਵਾਲੋ ਨਹੀਂ ਭਰਾ ਹੈ, ਇਸ ਵਕਤ ਦੁਨੀਆ ਦੇ ਵਿੱਚ ਨਹੀਂ ਰਹੇ, ਚਲੋ। ਬਾਕੀ ਇਹ ਫਰੰਟ ਤੇ ਪੈਂਦਾ, ਉਹਨਾਂ ਤੇ ਇਹ ਟਾਇਰ ਪਵਾਏ ਹੋਣੇ ਕੋਈ ਸ਼ੌਕੀਨ ਬੰਦੇ ਤੇ। ਬਾਕੀ ਹੋਰ ਕਿਹੜੇ ਕਿਹੜੇ ਨੰਬਰ ਨੇ ਆਪਣੇ ਕੋਲ? ਜਿਵੇਂ ਆਹ ਥੱਲੇ ਪਏ ਆ।
और भी सठ ये बाई इंच, ये भी मूरे ਪੈਂਦਾ है।
ਇਹ ਵੀ ਫਰੰਟ ਤੇ ਪੈਂਦਾ ਬਾਈ ਇੰਚੀ?
हाँ जी।
ਠੀਕ ਹੈ, ਠੀਕ ਹੈ। ਇਹ ਆਪਣਾ ਜੋੜਾ ਪਿਆ, ਤੁਸੀਂ ਦੇਖ ਸਕਦੇ ਹੋ, ਬਾਈ ਇੰਚੀ ਦੀ ਫਰੰਟ ਤੇ ਪਾਉਣਾ ਹੋਵੇ ਟਾਇਰ। ਜਿਵੇਂ ਬੈਕ ਤੇ ਪਾਉਣ ਵਾਸਤੇ ਹੋਰ ਵੀ ਨੰਬਰ, ਜਿਵੇਂ ਬਾਈ ਇੰਚ ਦਾ ਨੰਬਰ ਕੋਈ ਮੋਡੀਫਾਈ ਕਰਨ ਵਾਸਤੇ ਹੈਗਾ?
हाँ जी, यही ਪੈਂਦੇ और बाकी अंदर भी लगे पड़े हैं, इधर भी है।
ਅੰਦਰ ਵੀ ਲੱਗੇ ਹੋਏ, ਆਪਾਂ ਤੁਹਾਨੂੰ ਅੰਦਰ ਵੀ ਦਿਖਾਵਾਂਗੇ। ਇਹ ਕਿਹੜੇ ਕਿਹੜੇ ਨੰਬਰ ਨੇ? ਅਠਾਰਾਂ, ਇਹ ਰੇਡੀਅਲ ਦੇ ਵਿੱਚ ਆ ਗਏ?
ये हाँ जी, रेडियल अठारह ਅਠੱਤੀ।
ਇਹ ਅਠਾਰਾਂ ਅਠੱਤੀ।
हाँ जी।
ਜਿਵੇਂ ਇੱਕ ਉਹ ਪਰਾਂ ਪਿਆ ਹੈ, ਉਹ ਕਿਹੜਾ ਨੰਬਰ ਆ?
वो बीस ਅਠੱਤੀ।
ਉਹ ਵੀਹ ਅਠੱਤੀ।
एक बीस ਅਠੱਤੀ।
ਇਹ ਮਤਲਬ ਵੀ ਉੱਪਰ ਨੂੰ ਅਠੱਤੀ ਹੋਊਗਾ ਹਨਾ?
हाँ जी।
ਚੌੜਾ ਵੀਹ ਹੈ। ਇਹ ਕਿੰਨਾ ਬਤਾਇਆ?
ये बीस ਅਠੱਤੀ, ये अठारह ਅਠੱਤੀ।
ਇਹ ਵੀਹ ਅਠੱਤੀ, ਇਹ ਦੋਹੇ ਵੀਹ ਅਠੱਤੀ ਨੇ, ਇੱਧਰ ਇਹ ਅਠਾਰਾਂ ਅਠੱਤੀ ਨੇ, ਇਹ ਅਠੱਤੀ ਉੱਪਰ ਨੂੰ ਨੇ। जैसे ये टायर ने जो इनके रिम होते हैं पिछले, वो रिम भी मिल जाते हैं अपने पास?
हम्म। रिम जी खास बनाना पड़ता है, मतलब कि हम आपको अठत्ती नंबर रिम तो देंगे पर इतना चौड़ा नहीं होगा वो, ठीक है।
ये ऑर्डर पे तैयार होगा?
आपको हाँ जी, अपने आप तैयार कराना पड़ेगा, वो तो हो जाता है तैयार।
जैसे भी हमारे पास अगर कोई बोले भी हमको तैयार करवा के दो, तो करवा दोगे?
हम करवा देंगे जी।
ਇਹ ਆਪਣਾ ਜਿਵੇਂ ਭਰਾ ਕਹਿੰਦਾ ਵੀ ਜੇ ਇਹਨਾਂ ਦੇ ਰਿਮ ਚਾਹੀਦੇ ਨੇ, ਵੀ ਇਹ ਆਰਡਰ ਤੇ ਤਿਆਰ ਹੁੰਦੇ ਨੇ, ਮਤਲਬ ਸਪੈਸ਼ਲ ਬਣੇ ਬਣਾਏ ਨਹੀਂ ਮਿਲਦੇ ਹੈਗੇ। ਆਪਣਾ ਵੀਰ ਦਾ ਕਹਿਣਾ ਵੀ ਜੇਕਰ ਆਪਣੇ ਕੋਲ ਆ ਕੇ ਕੋਈ ਆਰਡਰ ਦਿੰਦਾ ਏ ਵੀ ਆਪਾਂ ਨੂੰ ਇਹ ਟਾਇਰ ਦੇ ਦਾ ਰਿਮ ਵੀ ਚਾਹੀਦਾ ਏ, ਤਾਂ ਕਹਿੰਦਾ ਵੀ ਆਪਾਂ ਆਰਡਰ ਤੇ ਰਿਮ ਵੀ ਤਿਆਰ ਕਰਵਾ ਦਾਂਗੇ। ਤੇ ਜਿਵੇਂ ਇਹ ਟਾਇਰ ਪਿਆ, ਇਹ ਕਾਹਦੇ ਕਾਹਦੇ ਪੜਤਾ ਹੈ?
ये इधर है जी, क्या कहते हैं, लोडर दे सतारह वन चौबीस, सतारह पच्चीस,
ਇਹ ਲੋਡਰ ਦੇ ਵਾਸਤੇ ਹੈ। ਠੀਕ ਹੈ, ਠੀਕ ਹੈ। ਇਹਦਾ ਰਿਮ ਦਿਖਾ ਦੇ ਕੁਲਦੀਪ। ਤੇ ਜਿਵੇਂ ਇਹ ਆਪਣਾ ਛੋਟੇ ਮੋਟੇ ਟਾਇਰ ਨੇ ਭਰਾ ਜੀ ਆਪਣੇ, ਇਹ ਜੀਪਾਂ ਜੂਪਾਂ 'ਚ ਹੀ ਪੈ ਜਾਂਦੇ ਨੇ ਹਨਾ?
ਇਕੱਤੀ ਪੰਦਰਾਂ। हाँ जी, ये ਮੂਹਰੇ ਪੈਂਦੇ।
ਇਹ ਜਿਵੇਂ ਜੀਪਾਂ ਜੂਪਾਂ ਦੇ ਵਿੱਚ ਪੈ ਜਾਂਦੇ ਨੇ। ਆਹ ਤਾਂ ਹਾਂ ਤੁਹਾਨੂੰ ਪਤਾ ਹੀ ਆ, ਆਮ ਤੌਰ ਤੇ ਫਰੰਟ ਤੇ ਆਪਣੇ ਪੈਂਦੇ ਹੀ ਨੇ। ਆ ਰਿਮ ਰੁਮ ਲੈ ਲਓ, ਚਾਹੇ ਟਾਇਰ ਲੈ ਲਓ, ਜਿਹੜਾ ਮਰਜ਼ੀ ਨੰਬਰ। ਅੱਜ ਆਪਾਂ ਤੁਹਾਨੂੰ ਇਹਦੇ ਵਿੱਚ ਰਿਮ ਦਿਖਾ ਦੇ ਆ, ਕਿੰਨੇ ਮਤਲਬ ਖਜ਼ਾਨੇ 'ਚ ਪਿਆ ਰਿਮਾਂ ਰੁਮਾਂ ਦਾ। ਅੱਜ ਆਪਾਂ ਤੁਹਾਨੂੰ ਇਹੋ ਜਿਹੀ ਦੁਕਾਨ ਤੇ ਲੈ ਕੇ ਆਏ ਆ ਵੀ ਜਿੱਥੇ ਤੁਸੀਂ ਜਿਹੜਾ ਨੰਬਰ ਤੁਹਾਨੂੰ ਟਾਇਰ ਦਾ ਮੰਗੇ, ਮਤਲਬ ਉਹੀ ਮਿਲ ਜੂ ਆਪਣੇ ਕੋਲ।
टायर ਦਾ हाँ जी, एक सौ एक साइज पड़ा है अपने पास।
ਮੰਨ ਲਓ ਵੀ ਜਿਹੜਾ ਨੰਬਰ ਤੁਹਾਨੂੰ ਚਾਹੀਦਾ ਟਾਇਰ ਦਾ, ਉਹੀ ਜਿਹੜਾ ਨੰਬਰ ਤੁਹਾਨੂੰ ਮਿਲ ਜੂਗਾ।
हम्म।
ਵੀ ਆਪਾਂ ਇੱਕ ਖਜ਼ਾਨਾ ਜੀ ਟਾਇਰਾਂ ਦੇ ਵਾਸਤੇ, ਜਿਹੜੇ ਡਬਲ ਤੇ ਟਾਇਰ ਨੰਬਰ ਉਹਨਾਂ ਵਾਸਤੇ ਲੈ ਆਏ। ਤੁਸੀਂ ਆਹ ਟਾਇਰ ਦੇਖੋ ਵੀ ਕਿਹੋ ਕਿਹੋ ਜਿਹੇ ਪਏ ਆ, ਛੋਟੇ ਹੋ ਗਏ ਜਿਵੇਂ ਆਹ ਫੋਟੋ ਦੇ ਹੋ ਗਏ, ਫੋਰ ਬਾਈ ਫੋਰ ਵਾਲੇ ਆਹ ਚੜਾਈ ਦੇ ਵਿੱਚ ਆ ਗਏ। ਇਹ ਰੇਡੀਅਲ ਦੇ ਵਿੱਚ ਨੇ। ਆਹ ਤੁਸੀਂ ਦੇਖ ਸਕਦੇ ਹੋ ਟਾਇਰ।
ਬਾਈ ਹੈਦਰਾਬਾਦ ਵੀ ਪਏ ਅਗਲੇ ਕੇ।
अगले
ਤੇ ਅੱਜ ਆਪਾਂ ਤੁਹਾਨੂੰ ਅੱਗੇ ਵੀ ਦਿਖਾਉਣੇ ਆ ਬਈ ਟਾਇਰ ਪਏ। ਇੱਕ ਵੀ ਮੈਂ ਦੇਖੋ, ਕੋਈ ਮੇਰਾ ਵੀ ਛੋਟਾ ਕਿਸਾਨ ਹੁੰਦਾ ਮੇਰੇ ਵਰਗਾ, ਜਿਵੇਂ ਹੁਣ ਮੇਰੇ ਕੋਲ ਪੰਜ ਛੇ ਕਿੱਲੇ ਦੀ ਖੇਤੀ ਹੈ, ਤਾਂ ਜਿਵੇਂ ਰਬੜਾ ਪੰਜ ਟਾਇਰ ਹੋਏ ਨੇ, ਇਹ ਵੀ ਟਾਇਰ ਹੋਏ ਮਿਲਦੇ ਨੇ। ਚਾਹੇ ये रबड़ में कितना कितना नंबर मिल जाता है? चौदह, तेरह, सोलह सभी मिल जाता है?
तेरह, चौदह, पंद्रह, सोलह सब मिल जाएगा।
अठारह अठारह भी मिल जाएगा?
अठारह में नहीं जी, वो कामयाब नहीं होता, सोलह तक मिल जाएगा।
सोलह तक, सोलह तक कामयाब है।
बाकी आलू वास्ते रिम है गए।
ਆਲੂ ਵਾਲੇ ਰਿਮ, ਇਹ ਰਿਮ ਜਿਹੜੇ ਆਲੂਆਂ ਵਾਸਤੇ ਪੈਂਦੇ ਨੇ, ਆ ਤੁਸੀਂ ਦੇਖ ਸਕਦੇ ਹੋ।
हाँ जी, बाकी टायर है, वो देखो जी।
ਆਲੂ ਵਾਲਾ ਟਾਇਰ ਕੌਣ ਸਾ ਹੈ? ਉਹ ਉਧਰ ਸਾਹਮਣੇ ਦਿਖਾ ਗਰੀਬ, ਉਧਰ ਆਲੂ ਵਾਲਾ ਟਾਇਰ ਵੀ ਹੈ, ਤੁਸੀਂ ਦੇਖ ਸਕਦੇ ਹੋ। ਬਾਕੀ ਆ ਫਿਰ ਇਧਰ ਮੋਡੀਫਾਈ ਵਾਲੇ ਟਾਇਰ ਆ ਗਏ। ਮਤਲਬ ਖਜ਼ਾਨੇ ਪੇਸ਼ ਬਾਈ ਕੋਈ ਟਾਇਰਾਂ ਦਾ, ਤੁਸੀਂ ਦੇਖੋ, ਚੈੱਕ ਕਰੋ। ਕੋਈ ਇਹਦੇ ਉੱਪਰ ਤੁਹਾਨੂੰ ਬੰਦਾ ਕੇ ਦਿਖਾ ਸਕਦਾ ਹੈ। ਜੇ ਕੋਈ ਵੀ ਮੇਰਾ ਭਰਾ ਕੋਈ ਵੀ ਕਿਸੇ ਨਾਲ ਟਰੈਕਟਰ ਦਾ ਮੋਡੀਫਾਈ, ਇਧਰ ਤੁਸੀਂ ਪਿੱਛੇ ਦਿਖਾ ਦੇ, ਆ ਟਾਇਰ ਪਏ ਨੇ ਜਿਵੇਂ ਆਪਣੇ ਜਿੱਪਾਂ ਜੁੱਪਾਂ ਦੇ ਪੈਂਦੇ ਨੇ। ਟਰੈਕਟਰ, ਇਹ ਟਰੈਕਟਰ ਵੀ ਬੜ ਜਾਂਦਾ ਹੈ ਨਾ?
ये मिनी ट्रैक्टर से है।
ਹਾਂ, ਨਹੀਂ ਨਹੀਂ, ਇਹ ਜੋ ਬੜਾ ਟਾਇਰ
हाँ जी, मिनी ट्रैक्टर वाला पिछला।
ਇਹ ਮਿਨੀ ਟਰੈਕਟਰ ਬੜਾ ਪਿਛਲਾ ਟਾਇਰ ਹੈ।
हाँ जी, आप जिप्सी में भी पा सकते हो, ऐसी कोई रोल नहीं है।
ਇਹ ਜਿਪਸੀ ਦੇ ਵਿੱਚ ਪੈ ਜਾਂਦਾ ਵੀ ਇਹ ਛੋਟੇ ਟਰੈਕਟਰ ਵਾਲਾ ਪਿਛਲਾ ਟਾਇਰ ਆ, ਆਪਣਾ ਬੈਕ ਟਾਇਰ। ਬਾਕੀ ਆ ਫਿਰ ਆਪਣਾ ਫਰੰਟ ਟਾਇਰ ਆ ਵੀ ਜਿਵੇਂ ਆਪਣੇ ਨਵੇਂ ਪਹਿਲੇ ਨਵੇਂ ਨੰਬਰਾਂ ਦੇ ਆਉਂਦੇ ਨੇ।
हजार सोलह, ग्यारह सोलह सब,
ਇਹ ਹਜ਼ਾਰ ਸੋਲਾਂ में ग्यारह सोलह और और भी नंबर है इसमें।
सोलह एल सोलह, इक्कीस एल सोलह, वो भी मिल जाएगा।
वैसे और चौड़ा, इतना चौड़ा होता है, वो भी मिल जाता है। वो कहाँ पर पड़ा है अभी?
अभी दुकान खोलनी पड़ेगी जी दूसरी।
जो अभी दूसरी दुकान पे है।
हाँ जी,
चलो फिर किसी अलग वीडियो में कर देंगे।
हाँ जी,
ਹਾਂਜੀ, ਇੱਕ ਜਿਵੇਂ ਚਲੋ ਜਿੱਦਾਂ ਕੋਈ ਮਤਲਬ ਜਿਵੇਂ ਸੌ ਕਿੱਲੇ ਦੀ ਖੇਤੀ ਕਰਦਾ ਹੈ, ਚਲੋ ਉਹਦੇ ਵਾਸਤੇ ਤਾਂ ਟਾਇਰ ਪੱਕੇ ਚਾਹੀਦੇ। ਜਿਵੇਂ ਪੰਜ ਦਸ ਕਿੱਲੇ ਦਾ ਹੁੰਦਾ ਭਰਾ ਛੋਟਾ ਕਿਸਾਨ ਮੇਰੇ ਵਰਗਾ, ਤਾਂ ਉਹਦੇ ਰਬੜ ਦੇ ਟਾਇਰ ਪਏ ਨੇ। ਇਹ ਤਿੰਨ ਸਾਲ ਦੀ ਗਾਰੰਟੀ ਵੀ ਉਹਨੀ ਦੇਣਗੇ ਪਾ ਕੇ। ਤੁਸੀਂ ਆਪਣਾ ਗਾਰੰਟੀ ਤੁਹਾਨੂੰ ਐਨ ਪੂਰੀ ਉਹ
जीएसटी वाला बिल दे देंगे, ਬਿੱਲ ਦੇ ਦੇਂਗੇ ਜੀ जीएसटी ਵਾਲਾ।
ਜੀਐਸਟੀ ਵਾਲਾ ਮਿਲੇਗਾ ਜੋ ਬਿੱਲ ਬੁੱਲ ਕਟੇਗਾ, ਬਿੱਲ ਕੱਟ ਕੇ ਦੇਣਗੇ, ਜੀਐਸਟੀ ਦਾ ਪੂਰਾ ਆਪਣਾ ਨੰਬਰ ਸਭ ਕੁਛ ਲਾ ਕੇ ਦੇਣਗੇ ਆਪਾਂ ਨੂੰ। ਵੀ ਪੂਰੀ ਗਾਰੰਟੀ ਦੇ ਵਿੱਚ ਤਿੰਨ ਸਾਲ ਦੀ ਤੁਹਾਨੂੰ ਪੂਰੀ ਠੋਕ ਕੇ ਗਾਰੰਟੀ ਮਿਲੂਗੀ। ਜਿਵੇਂ ਸੱਠ, ਤੁਹਾਨੂੰ ਪਤਾ ਹੈ ਅੱਜ ਕੱਲ੍ਹ ਰੇਟ ਇੰਨਾ ਹੀ ਹਾਈ ਹੋ ਗਿਆ, ਜਿਵੇਂ ਸੋਲਾਂ ਦਾ ਟਾਇਰ ਆ, ਕਈ ਵਾਰ ਆਪਣਾ ਛੋਟਾ ਕਿਸਾਨ ਬੜਾ ਟਰੈਕਟਰ ਲੈ ਲੈਂਦਾ ਜੀ। ਫਿਰ ਜਦੋਂ ਆਪਾਂ ਟਾਇਰ ਪਾਉਣ ਜਾਂਦੇ ਆ ਤਾਂ ਸੱਤ ਬਵੰਜਾ ਅਠਵੰਜਾ ਹਜ਼ਾਰ ਦੇ, ਸੱਠ ਹਜ਼ਾਰ ਦੇ ਪਿਛਲੇ ਟਾਇਰ ਹੋ ਗਏ। ਇਹ ਤੁਹਾਨੂੰ ਅੱਧ ਦੇ ਵਿੱਚ ਮਿਲ ਜਾਣਗੇ। ਜੇ ਮਤਲਬ ਵੀ ਸੋਲਾਂ ਦਾ ਤੀਹ ਹਜ਼ਾਰ ਕਾ ਪੜ ਜਾਏਗਾ ਹੈ ਨਾ, ਇੱਕ ਹਜ਼ਾਰ ਦੇ ਪੈਣਗੇ ਸੋਲਾਂ ਦੇ।
हाँ जी,
ਬਾਕੀ ਜਿਹੜੀ ਜਿੰਨੇ ਦੇ ਨਵੇਂ ਨੇ, ਜਿਹੜਾ ਵੀ ਨੰਬਰ ਆ ਉਹਦੇ ਨਾਲੋਂ ਅੱਧ ਦੇ ਰੇਟ ਦੇ ਵਿੱਚ ਮਿਲ ਜੂਗਾ। ਬਾਕੀ ਜਿਵੇਂ ਇਹ ਰਿਮ ਪੜੇ ਨੇ, ਕਾਹਦੇ ਵਾਲੇ ਨੇ?
ये जी वो वाले ट्रैक्टर देने, ये आलूआ वाले ने।
ਇਹ ਆਲੂ ਵਾਲਾ ਹੀ?
हाँ जी, वो सिंपल है जी।
ਠੀਕ ਹੈ, ਠੀਕ ਹੈ।
ਬਾਕੀ ਮੋਡੀਫਾਈ ਰਿਮ ਹੈ, ਜਿਵੇਂ ਕਿ
ਜਿਵੇਂ ਇਹ ਟਾਇਰ ਆ, ਇਹ ਇਹ ਕੱਚ ਕੱਚ ਹੈ।
ਇਹ ਵੀ ਟਰੈਕਟਰ 'ਚ ਪੈਂਦੇ ਨੇ, ਟਰੈਕਟਰ 'ਚ ਪਾ ਲਓ, ਟਰਾਲੀ 'ਚ ਪਾ ਲਓ, ਹਾਂਜੀ।
ਇਹ ਫਰੰਟ ਵਾਲੇ? ਠੀਕ ਹੈ, ਠੀਕ ਹੈ।
ਜਿਪਸੀ 'ਚ ਪਾ ਲਓ।
ਬਾਕੀ ਆਹ ਟਾਇਰ ਦਿਖਾ ਗੁਰਦੀਪ ਕੱਡਾ ਆਹ।
ਇਹ ਮੋਚ।
ਤੁਸੀਂ ਟਾਇਰ ਦੇਖੋ, ਮੌਸਟਰ ਟਾਇਰ ਕਿੱਡਾ ਤਕੜਾ ਟਾਇਰ ਆ। ਤੁਸੀਂ ਮੈਂ ਕਹਿੰਦਾ ਵੀ ਹੁਣ ਜੇ ਇਹਨੂੰ ਹਿਲਾਉਣਾ ਹੋਵੇ ਤਾਂ ਦੋ ਨੰਬਰ ਬੰਦੇ ਨੂੰ ਲੱਗਣਾ ਪਊਗਾ। ਲਗਭਗ ਇਹ ਵੀ ਵੀਹ ਇੰਚ ਚੌੜਾ ਟਾਇਰ ਆ। ਬਾਕੀ ਹਰ ਤਰ੍ਹਾਂ ਦਾ ਟਾਇਰ ਮਿਲ ਜੂਗਾ ਉਰੇ ਭਰਾ ਉਹਨਾਂ ਕੋਲ। ਬਾਕੀ ਜੇਕਰ ਤੁਸੀਂ ਮੰਨ ਕੇ ਚਲੋ ਵੀ ਲੈਣਾ ਹੋਵੇ ਟਾਇਰ ਤਾਂ ਚਾਹੇ ਰਿਮ ਲੈ ਲਓ, ਚਾਹੇ ਕੋਈ ਵੀ ਨੰਬਰ ਟਾਇਰ ਲੈ ਲਓ, ਤੁਹਾਨੂੰ ਇਹ ਨਹੀਂ ਹੈਗਾ ਵੀ ਮੁੜ ਕੇ ਜਾਣਾ ਪਊਗਾ। ਉਰੇ ਹਰ ਇੱਕ ਨੰਬਰ ਤੁਹਾਨੂੰ ਟਾਇਰ ਜਾਂ ਰਿਮ ਜਾਂ ਜੀਪ ਦਾ ਟਾਇਰ ਹੋ ਗਿਆ, ਟਰੈਕਟਰ ਦਾ ਟਾਇਰ ਹੋ ਗਿਆ, ਜਾਂ ਬੜੇ ਜਿਵੇਂ ਹੌਲੈਂਡ ਵਾਲੇ ਆਪਣੇ ਬਾਹਰ ਦੇ ਆ ਗਏ, ਆਪਣੇ ਦੇ ਵਿੱਚ ਢਾਈ ਢਾਈ ਸੌ, ਤਿੰਨ ਤਿੰਨ ਸੌ ਪਾਵਰ ਦੇ, ਉਹਨਾਂ ਦੇ ਟਾਇਰ ਵੀ ਤੁਹਾਨੂੰ ਸ਼ੁਰੂਆਤ ਵਿੱਚ ਦਿਖਾ ਦੇ। ਬਾਕੀ ਰੇਟ ਆਪਾਂ ਦੱਸ ਨਹੀਂ ਸਕਦੇ ਹੈਗੇ, ਕਿਉਂਕਿ ਰੇਟ ਵੀ ਉਹ ਮੌਕੇ 'ਤੇ ਹੀ ਕਰਦੇ ਨੇ। ਬਾਕੀ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਤਾਂ ਬੈਲ ਆਈਕਨ ਦਬਾ ਕੇ ਆਲ ਦੇ ਉੱਤੇ ਕਰ ਲਿਓ ਪ੍ਰੈਸ। ਇਹਦਾ ਵੀ ਉਹਨਾਂ ਨੰਬਰ ਆ ਜਿਹੜਾ ਉਹ ਆਪਣਾ ਚੱਲ ਰਿਹਾ ਸਕਰੀਨ ਦੇ ਮੂਹਰੇ, ਤੁਸੀਂ ਉਹਦੇ ਕੰਟੈਕਟ ਕਰਕੇ ਆਪ ਟਰੈਕਟਰ ਨਾ ਤੁਹਾਡੀ ਟਰੈਕਟਰ ਆ ਟਾਇਰ ਖਰੀਦ ਸਕਦੇ ਜੇ, ਟਾਇਰ ਟਰੈਕਟਰ ਦਾ ਲੈਣਾ ਹੈ ਜਾਂ ਗੱਡੀ ਦਾ ਲੈਣਾ ਜਾਂ ਮੋਡੀਫਾਈ ਦਾ ਲੈਣਾ, ਕਿਸੇ ਤਰ੍ਹਾਂ ਦਾ ਲੈਣਾ ਹੈ, ਟਾਇਰ ਦੇ ਸਾਰੇ ਪਏ ਨੇ, ਖਰੀਦ ਸਕਦੇ ਹੋ। ਬਾਕੀ ਜੇ ਤੁਸੀਂ ਵੀਡੀਓ ਫੇਸਬੁੱਕ ਪੇਜ ਤੇ ਦੇਖ ਰਹੇ ਹੋ ਤਾਂ ਫੇਸਬੁੱਕ ਪੇਜ ਕਰ ਲਓ ਫੋਲੋ, ਆਪਣੀ ਵੀਡੀਓ ਨੂੰ ਲਾਈਕ ਤੇ ਕਮੈਂਟ। ਧੰਨਵਾਦ।